ਦੋ ਗੱਲਾਂ ਦੇਖੋ ਉਹ ਖਲੜਾ ਤਿੰਨ ਕਾਲੇ ਕਾਨੂੰਨੀ ਆ ਜਿਹੜਾ ਨਵਾਂ ਮਾਰਕੀਟਿੰਗ ਵਾਸਤੇ ਉਹ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਕੰਟੈਕਟ ਫਾਰਮਿੰਗ ਲੈ ਕੇ ਉਹਨਾਂ ਸੀ ਰੱਦ ਕਰਤਾ ਦੋਵਾਂ ਫਾਰਮਾਂ ਨੇ ਅੰਮ੍ਰਿਤਸਰ ਸ਼ਬੂ ਤੇ ਖਨੌਰੀ ਬਾਰਡਰ ਦੇ ਬੈਠ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸੰਯੁਕਤ ਕਿਸਾਨ ਮੋਰਚਾ ਬਲੋਤੀ ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨ ਸਕੱਤਰ ਸਰਬੰਸ ਸਿੰਘ ਪੰਦੇਰ ਵੱਲੋਂ ਅੱਜ ਸ਼੍ਰੀ ਅਮਰਸਾਹਬ ਦੇ ਬਜ਼ਾਰਾਂ ਅਤੇ ਬਸਟੈਂਡ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਬਸਾਂ ਅਤੇ ਦੁਕਾਨਾਂ ਦੇ ਬਾਹਰ ਪੋਸਟਰ ਚਿਪਕਾ ਕੇ ਬੰਦ ਦਾ ਸੱਦਾ ਦਿੱਤਾ ਗਿਆ। ਇਸ ਤੋਂ ਬਾਅਦ ਸਰਬੰਸ ਸਿੰਘ ਪੰਦੇਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕੀ ਸਭ ਨੂੰ ਪੂਰਾ ਪੰਜਾਬ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਬੰਦ ਰਹਿ ਗਿਆ। ਉਹਨਾਂ ਕਹਿੰਦੇ ਕਿ ਇਸ ਵਿੱਚ ਸਾਰੇ ਦੁਕਾਨਦਾਰ, ਸਟੂਡੈਂਟ ਯੂਨੀਅਨ, ਵਪਾਰੀਆਂ, ਟ੍ਰਾਂਸਪੋਰਟ, ਕਿਸਾਨਾਂ ਤੇ ਆਮ ਜਨਤਾ ਦਾ ਉਹਨਾਂ ਨੂੰ ਪੂਰਾ ਸਪਰਤਨ ਮਿਲਿਆ। ਉਹਨਾਂ ਕਹਿੰਦੇ ਕਿ ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਸਮਰਥਨ ਦੇ ਕੇ ਪੂਰਾ ਪੰਜਾਬ ਬੰਦ ਕਰਕੇ ਕੇਂਦਰ ਸਰਕਾਰ ਤੇ ਧੁਬਾ ਪਨਾਇਆ ਜਾਵੇ। ਮੜ ਕੇ ਬੋਟ ਯਾਰ ਹਰ ਬੱਸ ਵਿੱਚ ਚੜੀਏ ਥੱਲੇ ਥੱਲੇ ਥਾਂ ਕਰਕੇ ਥਾਂ ਦੇ ਥਾਂ ਕੋਈ ਨਹੀਂ ਕੋਈ ਨੂੰ ਡਰਾਈਵਰ ਨੂੰ ਸੀਸਾ ਪਾਸਾਈਡ ਸੀ ਇੱਧਰ ਆਣਾ ਠੀਕ ਚੱਲ ਚੱਲ ਅੰਦਰ ਲਾ ਦਿਓ ਅੰਦਰ ਲਾ ਦਿਓ ਭਾਈ ਕਾਰੋ ਦੇ ਲਾ ਕੇ ਅੰਦਰ ਬਾਹਰ ਲਾਓ ਅੰਦਰ ਬਾਹਰ ਲਾਓ ਇੱਥੇ ਲਾ ਦਿਓ ਇੱਥੇ ਲਾ ਦਿਓ ਚਲੋ ਕਾਊਂਟਰ ਦੇ ਅੰਮ੍ਰਿਤਸਰ ਦੇ ਵਿੱਚ ਬੱਸ ਸਟੈਂਡ ਤੇ ਕਾਫੀ ਲਾ ਦਿਓ ਜਾਓ ਫਾਕੀ ਲਾ ਦਿਓ ਉਹ ਨੂੰ ਜਾਣ ਵਾਲੀ ਪੰਜਾਬ ਰੋਡ ਪੇ ਦੀ ਬੱਸ ਦੇ ਉੱਤੇ ਜਿਹਨਾਂ ਵਾ ਕੋਸ਼ਿਸ਼ ਚਪਕਾਇਆ ਜਾ ਰਿਹਾ ਲੱਗ ਉਹ ਬੰਦੇ ਜਾਂ ਬਸ ਇਸ ਪੱਲੇ ਤੇ ਮੁੱਖ ਰੱਖਿਆ ਆਵਾਜ਼ ਦੱਸੀ ਜੰ ਦਸੰਬਰ ਨੂੰ ਪੂਰੀ ਸੜਕਾਂ ਦੀ ਆਵਾਜਾਈ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ 3 ਵਿਲਰਾਂ ਵਾਲਿਆਂ ਨੇ ਵੀ ਕੱਲ੍ਹ ਕਰਤਾ ਲਾਂ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਭੁਮਕਾਇਆ ਸਾਡੀਆਂ ਲੱਕਪਸਾਰੀਆਂ ਛੜਕਾ ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ ਅਸੀਂ ਤੁਹਾਡੇ ਨਾਲ ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ ਦੁੱਧੀਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ ਕਿਸਾਨਾਂ ਨੂੰ ਅਪੀਲ ਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਤੀਨੂ ਸ਼ਾਮ ਨੂੰ ਲਾਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ ਪੀਲੇ ਸਾਡੀ ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ ਤੁਸੀਂ ਮੇਨ ਰੋਡ ਦੇਖੋ ਇੱਕ ਤਾਂ ਵਿਆਸ ਰੇਲਵੇ ਸਟੇਸ਼ਨ ਬੰਦ ਰਹੂਗਾ ਉੱਥੇ ਜਾਮ ਹੋਊਗਾ ਇੱਕ ਰਈਏ ਤੋਂ ਅਗਲੇ ਬੰਨੇ ਨਰਿੰਜਨਪੁਰਾ ਪਿੰਡਾ ਉੱਥੇ ਜਾਮ ਹੋਊਗਾ ਇੱਕ ਟੋਲ ਪਲਾਜ਼ਾ ਮਨਾਂ ਵਾਲਾ ਉੱਥੇ ਜਾਮ ਹੋਊਗਾ ਇੱਕ 골ਡਨ ਗੇਟ ਤੇ ਜਾਮ ਹੋਊਗਾ ਇਹ ਤੋਂ ਕਾ ਐਸਟੀ ਸ਼ਰਤ ਦੇ ਕੇ ਅੱਪਾ ਜਾਈਏ ਪ੍ਰੇਟਾਰੀ ਨੂੰ ਤੇ ਟੋਲ ਪਲਾਜਾ ਛੱਡਣ ਆ ਉੱਥੇ ਜਾਮ ਹੋਊਗਾ ਸਾਡਾ ਇਹ ਤੋਂ ਗਾਹਾਂ ਜੇ ਉਧਰ ਹੀ ਗੱਲ ਕਰੀਏ ਤਾਂ ਮਹਿਤਾ ਚੌਂਕ ਦੇ ਵਿੱਚ ਜਾਮ ਹੋਊਗਾ ਇਹ ਤੋਂ ਗਾਹ ਖਜ਼ਾਲਾ ਅੰਮ੍ਰਿਤਸਰ ਨੂੰ ਹੁੰਦਾ ਉੱਥੇ ਜਾਮ ਲੱਗੂਗਾ ਸਾਡੇ ਵੱਲੋਂ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਥੂ ਨੰਗਲ ਟੋਲ ਪਲਾਜਾ ਵਾ ਉਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ ਔਰ ਜਿਹੜੀ ਜੰਮੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲਈ ਜਹਾਂਗੀਰ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲੈਣ ਆ ਉੱਥੇ ਪਿੰਡ ਪੰਦੇਰ ਕਲਾ ਲੱਗੇ ਸੜਕ ਤੇ ਰੇਲ ਵੀ ਜਾਮ ਹੋਊਗੀ ਉਸੇ ਜਾਮ ਕਰਾਂਗੇ ਇਹ ਤੋਂ ਘਾ ਜਿਹੜੀ ਰਮਦਾਸ ਵਾਲੀ ਆ ਉਹ ਗੱਗੋਮਾਲ ਵੀ ਜਾਮ ਹੋਊਗਾ ਗੁਜਰਪੁਰਾ ਪਿੰਡ ਆ ਉਹ ਜਿਹੜੀ ਮੇਨ ਰੂਟ ਆ ਉੱਥੇ ਵੀ ਜਾਮ ਹੋਊ ਚਮਿਆਰੀ ਚ ਵੀ ਜਾਮ ਹੋਊ ਅਜਨਾਲਾ ਮੇਨ ਚੌਕ ਜਾਮ ਰਹੂਗਾ ਇਹ ਤੋਂ ਘਾ ਆਜੋ ਇੱਧਰ RAM TIR RAM TIR ਤੇ ਵਿੱਚ ਮੇਨ ਜਾਮ ਹੋਊਗਾ ਇਹ ਤੋਂ ਘਾ ਲਗਭਗ ਇੱਥੇ ਹੋ ਗਿਆ ਇਹ ਗੁਰੂਕਾ ਬਾਗ ਏਰੀਆ ਚ ਵੀ ਆਪਾਂ ਬਸ਼ੋਵਾ ਇੱਕ ਹੈਗਾ ਫਤਿਹਗੜ੍ਹ ਚ ਨਾਲਾ ਰੋਡ ਉੱਥੇ ਵੀ ਜਾਮ ਲੱਗੂਗਾ ਇਧਰਲੇ ਪਾਸੇ ਜਿਹੜੀ ਤਰਨਤਾਰ ਨੂੰ ਮੇਨ ਰੂਟ ਜਾ ਰਹੀ ਹੈ ਬੰਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਊਗਾ ਇਧਰ ਅੰਮ੍ਰਿਤਸਰ ਤੋਂ ਤਰਨਤਾਰ ਜਾ ਰਹੇ ਆ ਚੱਬਾ ਪਿੰਡ ਲਾ ਕੇ ਜਾਮ ਹੋਊਗਾ ਇਧਰੋਂ ਚਭਾਲ ਰੋਡ ਤੇ ਵੀ ਜਾਮ ਹੋਊਗਾ ਤਾਂ ਲਗਭਗ ਮੈਂ ਨੇਕਾ ਕਹਿ ਲਓ ਵੀ ਮੈਂ ਗਿਣ ਕੇ ਬਾਅਦ ਚ ਦੱਸ ਦਊਗਾ ਵੀ 30 40 ਸੜਕਾਂ ਤੇ ਜਾਮ ਉਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਵਟਾਲ ਪੋਮਾ ਵਡਾਲਾ ਪਿੰਡ ਆ ਉੱਥੇ ਜਾਮ ਹੋਊਗਾ। ਇਹਦੋਂ ਕਾ ਹਾਂ ਮਜੀਠਾ ਟੱਪ ਕੇ ਨੰਗਲ ਪਨਵਾ ਉੱਥੇ ਵੀ ਜਾਮ ਹੋਊਗਾ। ਉਹ ਉਹ ਤੋਂ ਮੈਨੂੰ ਲੱਗਦਾ ਇਹਦੋਂ ਕਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ। ਲਗਭਗ 30-40 ਛੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਟਰ ਹਰਿਆਣਾ ਕੱਟਿਆ ਜਾਊ। ਉਧਰਲੇ ਪਾਸੇ ਪੰਚਕੂਲਾ ਕੱਟਾਂਗੇ। ਇੱਧਰ ਆ ਰਿਹਾ ਰਸਤਾ ਇਧਰੋਂ ਕੱਟ ਦਾਂਗੇ। ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੱਢ ਦਾਂਗੇ ਤੋਂ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਹਾਂ ਜੀ ਹਾਂ ਜੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ ਇਹ ਤੋਂ ਘਾ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਢੱਕਾਂਗੇ ਜਿਹੜੇ 에어ਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲ ਆਇਆ ਕਿਸੇ ਮੁੰਡੇ ਨੂੰ ਇਹ ਕਿਹਾ ਵੀ ਮੇਰਾ ਨੌਕਰੀ ਲਈ ਕੋ ਇੰਟਰਵਿਊ ਕਰਾ ਹੈਗੀ ਆ ਜਾਬਲ ਤਾਂ ਉਧਰ ਵੇਦਕਦਾਰੇ ਬੰਦ ਹੈਗੇ ਆ ਫਿਰ ਵੀ ਜੇ ਹੋਊਗੀ ਉਦ ਤਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਚਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਹੈ ਜਿਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਵਿੱਚ ਸ਼ਾਮਲ ਹੋਣ ਉਦੋਂ ਕਹਾ ਜਿਹੜੇ ਆਪਣੇ ਗਾਇਕ ਹੈ ਲੋਕ ਗਾਇਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰਨ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਇਹਦੋਂ ਕਾਹਦੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅੱਡ-ਅੱਡ ਨੇ ਨਾਂ ਲੈਣੋਂ ਰਹਿੰਦੇ ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਅਰ ਮੋਦੀ ਕਰਨ ਬਹੁਤ ਜ਼ਿਆਦਾ ਵੇਖੋ ਇੰਨਾ ਕੁ ਤਾਂ ਆਸ ਵੀ ਨਹੀਂ ਹੈਗੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਕਿ ਹਮਲਾ ਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ ਜੇ ਇਹੇ ਮਾਰੇਗੇ ਖੇਤੀਦਾਰ ਤੇ ਖੇਤੀ ਤੇ ਆਧਾਰ ਤੇ ਆ ਨਾ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਬੰਦ ਕਰਨ ਵਾਸਤੇ ਵੀ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਕੁੱਟਣ ਗਿਆ ਸਹਿਯੋਗ ਕਰਨ ਗਿਆ ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ ਕੋ ਜਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਲਗਭਗ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਹਾਂ ਬੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ੍ਹ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਨੂੰ ਉਲਝਾਉਣਾ ਚਾਹੁੰਦੇ ਨੇ ਅਦਾਲਤਾਂ ਤੇ ਮੋੜੇ ਤੇ ਰੱਖ ਕੇ ਜੋ ਉਹਨਾਂ ਦੇ ਮਨ 'ਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਘਾਟ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਘਾਟ ਨਹੀਂ ਗਿਆ ਸਾਰੀਆਂ ਸਰਕਾਰਾਂ ਉੱਤੇਦਾਰ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲੇ ਹੀ ਕਿਸਾਨ ਆ ਬਾਦ ਨਹੀ ਨਹੀਂ ਉਹ ਗੱਲਾਂ ਕੀਤਾ ਕੁਝ ਨਹੀਂ ਹੁੰਦਾ ਜੀ ਕਹੇ ਲੋ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ ਚਲੋ ਖਨੋਰੀ ਬਾਡਰ ਹੱਕਾਂ ਦਾ ਚਲੇ ਜਾਣ ਮੈਨੀਆਂ ਦਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਚਰਨ ਐਮ ਐਲ ਏ ਲੈ ਕੇ ਉਹ ਪੀਓ ਪੀਪੀਓ ਮੋ ਆਫਿਸ ਬੈਠੇ ਨਾ ਜਾ ਕੇ ਪ੍ਰਧਾਨ ਮੰਤਰੀ ਤੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀ ਹੈ ਕਿ ਢੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਲਓ 19 ਹਿੰਦੀ ਹੈ ਉਹਨਾਂ ਦੇ ਖਰੀਦ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹੁਨਾਤਾਂ ਦੇ ਨਾਲ ਪੁੱਟਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੋਈ ਨਹੀਂ ਨਹੀਂ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਆ ਠੀਕ ਆ ਪੰਜਾਬੀ ਬੜੇ ਪੀਸਫੁਲ ਆ ਸ਼ਾਂਤਮਈਆ ਬਾਈਬਲ ਕਲਾ ਗੋਲੀ ਕਾਂਡ ਹੋਇਆ ਸਭ ਤੋਂ ਵੱਡਾ ਸੀਗਾ ਉਹ ਆਪਣੇ ਰੋਸ ਵੀ ਜ਼ਾਹਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਨ ਵਾਲੀ ਸਰਕਾਰ ਦੇ ਹੁੰਦੇ ਆ ਤੋਂ ਬੜੇ-ਬੜੇ ਪ੍ਰੋਟੈਸਟ ਹੋਇਆ ਕੁਝ ਵੀ ਹੋਊ ਪੰਜਾਬ ਨੇ ਸ਼ਾਂਤਮਈ ਰਹਿਣਾ ਉਹਨੂੰ ਡੈਮੋਕਰੇਟਿਕ ਤੌਰ 'ਤੇ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦਿਖ ਰਹੀ ਆ ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੈ ਪਰ ਐਸਕੇਮ ਨੇ ਤੁਹਾਨੂੰ ਕਿਉਂ ਸਪਰਸ਼ਣ ਨਹੀਂ ਦਿੱਤਾ ਦੋਵੇਂ ਦੋਵੇਂ ਫੋਰਮਾਂ ਦੋ ਗੱਲਾਂ ਮੈਂ ਇੰਨੀ ਕਹਿੰਦਾ ਇਹ ਤਾਂ ਐਸਕੇਮ ਦਾ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਮਾ ਆਉਣ ਵਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਹੈਗੀ ਤੇ ਡਾਕਟਰ ਮਨਵੋਲ ਸਿੰਘ ਪੱਲ ਜਿਹੜੇ ਚਲੇ ਗਏ ਨੇ ਹਾਂ ਦੇਖੋ ਸਾਡੇ ਪਰ ਸਾਡੇ ਤੋਂ ਜੁਦਾ ਹੋ ਗਏ ਆਰ ਉਹਨਾਂ ਨੇ ਆਪਣੇ ਕਾਰਜ ਕਾਲ ਵਿੱਚ ਚਲੋ ਐਜੇ ਮਨੁੱਖ ਕੋਈ ਵੀ ਬੰਦਾ ਇੱਥੋਂ ਜਾਂਦਾ ਹੈਗਾ ਸਾਡੀਆਂ ਸਵੇਦਨਾਵਾਂ ਉਹਨਾਂ ਦੇ ਨਾਲ ਕਿਸੇ ਦੇ ਵੀ ਸਾਡੇ ਜੰਮਣੇ ਮਰਨੇ ਪੰਜਾਬੀਆਂ ਦੇ ਸਾਂਝੇ ਆ ਤੋ ਸਾਨੂੰ ਅਫਸੋਸ ਹੈ ਉਹ ਚਲੇ ਗਏ ਉਹਨਾਂ ਨੇ ਦੇਸ਼ ਲਈ ਜੋ ਵੀ ਕੀਤਾ ਦੇਸ਼ ਯਾਦ ਕਰੂਗਾ ਕੇਂਦਰ ਸਰਕਾਰ ਵੱਲੋਂ ਨਵਾਂ ਖਲੜਾ ਹੈ ਮਾਰਕੀਟ ਕਮੇਟੀ ਆਮ ਲੈ ਕੇ ਤੇ ਉਹਦੇ ਵਿੱਚ ਅੜਤੀਆਂ ਨੇ ਜਿਹੜਾ ਉਹਨੂੰ ਨਹੀਂ ਕੀਤਾ ਉਹਨੂੰ ਕਿੱਦਾਂ ਦੇਖਦੇ ਹੋ ਦੋ ਦੋ ਗੱਲਾਂ ਦੇਖੋ ਉਹ ਖਲੜਾ ਤਿੰਨ ਕਾਲੇ ਕਾਨੂੰਨੀ ਹੈ ਜਿਹੜਾ ਨਵਾਂ ਮਾਰਕੀਟਿੰਗ ਵਾਸਤੇ ਉਹ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਕੰਟੈਕਟ ਫਾਰਮਿੰਗ ਲੈ ਕੇ ਉਹਨਾਂ ਸੀ ਰੱਦ ਕਰਤਾ ਦੋਵੇਂ ਫਾਰਮਾਂ ਨੇ ਵੀ ਭਗਵਾਨ ਤਮਨ ਸਰਕਾਰ ਵਿਧਾਨ ਸਭਾ ਦਾ اجلاس ਸੱਦੇ ਉਹ ਖਲੜੇ ਨੂੰ ਰੱਦ ਕਰੇ ਔਰ ਇਹ ਤੋਂ ਕਹਾ ਜਿਹੜੀਆਂ ਸਾਡੀਆਂ ਮੰਗਾਂ ਉਹਦੇ ਹੱਕ ਵਿੱਚ ਮਤਾ ਪਾਸ ਕਰੇ ਸੀ ਪਹਿਲਾਂ ਰੱਦ ਕਰ ਚੁੱਕਿਆ ਧੰਨਵਾਦ ਜੀ ਮਿਹਰਬਾਨੀ ਕਿੰਨੀਆਂ ਬਿਜ਼ਨਸ ਫੋਰਮ ਜਿਹੜੀ ਹੈਗੀ ਆ ਕਿਉਂਕਿ ਕੱਲ ਜਿਹੜੀਆਂ ਜਿਹੜਾ ਵੱਡਾ ਬੰਦ ਆ ਕਾਫੀ ਕਿਉਂਕਿ ਸੜਕਾਂ ਵੀ ਬੰਦ ਆ ਕਿ ਕੱਲੀ ਹਰੇਲਾ ਜਾਮ ਹੁੰਦੀਆਂ ਕੱਲ ਸੜਕਾਂ ਵੀ ਬੰਦ ਹਾਂ ਦੇਖੋ ਜਿੰਨੇ ਵੀ ਜਿੰਨੇ ਵੀ ਵਪਾਰ ਮੰਡਲ ਦੇ ਅਦਾਰੇ ਆ ਤਕਰੀਬਨ ਮੇਰੀ ਵਟਸਐਪ ਤੇ ਮੇਰੇ ਮੋਰਚੇ ਦੀ ਵਟਸਐਪ ਤੇ ਐਸਕੇਮ ਦੇ ਵਟਸਐਪ ਤੇ ਘਟੋ ਘਟ 15 20 ਸ਼ਾਇਰਾਂ ਤੋਂ ਉਹਨਾਂ ਦੇ ਪ੍ਰੈਜ਼ੀਡੈਂਟ ਆਏ ਹੋਏ ਆ ਬਹੁਤ ਸਾਰਿਆਂ ਦੇ ਕਿ ਅਸੀਂ ਤੁਹਾਡੇ ਨਾਲ ਠੀਕ ਹੈ ਧੰਨਵਾਦ